ਹਾਂਜੀ ਸਰ, ਅੱਜ ਤੁਸੀਂ ਜਿਹੜੀ ਪ੍ਰੈਸ ਮੀਟ ਕਰ ਰਹੇ ਹੋ, ਕੀ ਕਾਰਨ ਕੀ ਹੈਗਾ ਇਹਦਾ?
ਅੱਜ ਜਿਹੜਾ ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਮਕਸਦ ਹੈ, ਅਸੀਂ second Sardar Balkar Singh Cheema Memorial All India basketball tournament ਕਰਾਉਣਾ ਹੈ ਪਿੰਡ ਦਬੂਲੀਆਂ, ਛੋਟੇ ਜਿਹੇ ਪਿੰਡ ਦੇ ਵਿੱਚ, ਔਰ ਕਾਫੀ ਵੱਡੇ ਲੈਵਲ ਦਾ ਟੂਰਨਾਮੈਂਟ ਹੋਇਆ। ਬਹੁਤ ਹੀ ਕਰੀਮ ਜਿਹੜੀ ਹੈ ਇੰਡੀਆ ਦੀ, ਉਹ ਟੀਮਾਂ ਆ ਰਹੀਆਂ, ਟੌਪ ਦੀਆਂ ਟੀਮਾਂ ਆ ਰਹੀਆਂ ਨੇ। ਔਰ ਇਹ ਟੂਰਨਾਮੈਂਟ ਜਿਹੜਾ ਹੈ ਮੈਨ ਵਿਮਨ ਦੋਨਾਂ ਸੈਕਸ਼ਨ ਦੇ ਵਿੱਚ ਕੀਤਾ ਜਾ ਰਿਹਾ ਹੈ ਔਰ ਫਲੱਡਲਾਈਟ ਹੋ ਰਿਹਾ ਹੈ। ਦਿਨੇ ਸ਼ੁਰੂ ਕਰੂਗਾ 3, 3:30 ਵਜੇ ਔਰ ਰਾਤ ਨੂੰ 8-9 ਵਜੇ ਤਕਰੀਬਨ ਖਤਮ ਹੋਊਗਾ। ਸੋ ਬਹੁਤ ਹੀ ਵਧੀਆ ਟੂਰਨਾਮੈਂਟ ਔਰ ਬੜੇ ਤਗੜੇ ਪ੍ਰਾਈਜ਼ ਜਿਹੜੇ ਨੇ ਉਹ ਰੱਖੇ ਗਏ ਨੇ ਤੇ ਪਲੇਅਰਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਹੈ, ਰਹਿਣ ਦਾ ਇੰਤਜ਼ਾਮ, ਉਹਨਾਂ ਦੇ ਖਾਣੇ ਦਾ ਇੰਤਜ਼ਾਮ ਬਹੁਤ ਵਧੀਆ ਕੀਤਾ ਹੈ। ਤੇ ਜਿਹੜੇ ਖਿਡਾਰੀਆਂ ਨੂੰ ਜਿਹੜੇ ਇਸ ਤੋਂ ਬਾਕੀ ਜਿਹੜੀ ਟੀਮ ਜਿੱਤਦੀ ਹੈ ਉਹਦੇ ਇਨਾਮ ਤੇ ਵਾਹਵਾ ਚੰਗੇ ਰੱਖੇ ਆ। ਉਸ ਤੋਂ ਇਲਾਵਾ ਅਸੀਂ ਡੰਕਿੰਗ ਕੰਪੀਟੀਸ਼ਨ ਤੇ 3 ਪੁਆਇੰਟਰ ਕੰਪੀਟੀਸ਼ਨ ਵੀ ਕਰਾ ਰਹੇ ਹਾਂ। ਉਹਦੇ ਵਿੱਚ ਵੀ ਜਿਹੜੇ ਵਿਨਰ ਹੋਣਗੇ, ਉਹਨਾਂ ਨੂੰ ਵੀ ਚੰਗੇ ਇਨਾਮ ਦਿੱਤੇ ਜਾਣਗੇ।
ਸਰ, ਕਿੰਨਵਾਂ ਟੂਰਨਾਮੈਂਟ ਹੋ ਰਿਹਾ?
ਇਹ ਸੈਕੰਡ ਟੂਰਨਾਮੈਂਟ ਹੈ। ਪਹਿਲਾਂ ਅਸੀਂ ਪੰਜਾਬ ਲੈਵਲ ਦਾ ਕਰਾਉਂਦੇ ਸੀਗੇ, ਪਰ ਪਿਛਲੇ ਸਾਲ ਤੋਂ ਅਸੀਂ ਆਲ ਇੰਡੀਆ ਲੈਵਲ ਦਾ ਕਰ ਲਿਆ, ਕਿਉਂਕਿ ਸਾਡੇ ਕੋਲ ਜਿਹੜੇ ਇੰਤਜ਼ਾਮ ਨੇ, ਦੋ ਗਰਾਊਂਡਾਂ ਨੇ, ਲਾਈਟਾਂ ਲੱਗੀਆਂ ਨੇ ਬਹੁਤ ਸੋਹਣੀਆਂ ਔਰ ਬੜੀਆਂ ਟੌਪ ਦੀਆਂ ਗਰਾਊਂਡਾਂ ਨੇ, ਸੋ ਫੈਸਿਲਿਟੀਜ਼ ਦੇ ਸਕਦੇ ਹਾਂ ਅਸੀਂ ਜਿਹੜੀ ਆਲ ਇੰਡੀਆ ਲੈਵਲ ਦਾ ਟੂਰਨਾਮੈਂਟ, ਜਿਹਦੇ 'ਚ ਜੋ ਰਿਕੁਆਇਰਮੈਂਟ ਨੇ ਉਹ ਅਸੀਂ ਕਰ ਸਕਦੇ ਹਾਂ। ਇਸ ਕਰਕੇ ਅਸੀਂ
ਸਰ, ਟੋਟਲ ਕਿੰਨੀਆਂ ਟੀਮਾਂ ਜਿਹੜੀਆਂ ਹੈਗੀਆਂ ਭਾਗ ਲੈ ਰਹੀਆਂ?
ਟੀਮਾਂ ਜਿਹੜੀਆਂ ਨੇ 8 ਮੁੰਡਿਆਂ ਦੇ ਵਿੱਚ ਤੇ 8 ਕੁੜੀਆਂ ਦੇ ਵਿੱਚ, 16 ਟੀਮਾਂ ਜਿਹੜੀਆਂ ਨੇ ਭਾਗ ਲੈ ਰਹੀਆਂ।
ਕਿੰਨੇ ਦਿਨ, ਕਿੰਨੀ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਟੂਰਨਾਮੈਂਟ ਚੱਲੇਗਾ?
ਇਹ 5 ਦਿਨ ਦਾ ਟੂਰਨਾਮੈਂਟ ਹੈ। 4 ਤਰੀਕ ਨੂੰ ਸ਼ੁਰੂ ਹੋਊਗਾ ਔਰ 8 ਤਰੀਕ ਨੂੰ ਉਹਦਾ ਫਾਈਨਲ ਹੈ ਔਰ ਟੀਮਾਂ ਨੇ 3 ਤਰੀਕ ਨੂੰ ਮੋਸਟਲੀ ਜਿਹੜਾ ਟੀਮਾਂ ਨੇ ਪਹੁੰਚ ਜਾਣਾ ਹੈ। ਔਰ ਇਸ ਟੂਰਨਾਮੈਂਟ ਦੇ ਵਿੱਚ ਸਾਡੇ ਚਾਰ ਪੰਜ ਮੰਤਰੀ ਸਾਹਿਬਾਨ ਜਿਹੜੇ ਨੇ ਉਹ ਵੀ ਸਾਨੂੰ ਆਉਣਗੇ ਆਸ਼ੀਰਵਾਦ ਦੇਣ ਲਈ। ਸੋ ਬੜਾ ਵੱਡੇ ਲੈਵਲ ਦਾ ਟੂਰਨਾਮੈਂਟ।
ਫਸਟ ਪ੍ਰਾਈਜ਼ ਕੀ ਰੱਖਿਆ ਗਿਆ ਸਰ?
ਫਸਟ ਪ੍ਰਾਈਜ਼ ਅਸੀਂ ਦੋਨੇ ਕੁੜੀਆਂ ਔਰ ਮੁੰਡਿਆਂ ਨੂੰ ਵਿਨਰ ਨੂੰ 2-2 ਲੱਖ ਦੇ ਰਹੇ ਹਾਂ ਔਰ ਸੈਕੰਡ ਜਿਹੜਾ ਉਹ 1.5-1.5 ਲੱਖ, ਥਰਡ ਜਿਹੜਾ 1-1 ਲੱਖ ਰੁਪਇਆ ਦੇ ਰਹੇ ਹਾਂ। ਬੈਸਟ ਪਲੇਅਰ ਨੂੰ ਰਾਇਲ ਐਨਫੀਲਡ, ਮੁੰਡਿਆਂ ਦੇ ਵਿੱਚ ਰਾਇਲ ਐਨਫੀਲਡ ਜਿਹੜਾ ਮੋਟਰਸਾਈਕਲ, ਔਰ ਲੜਕੀਆਂ ਨੂੰ ਇੱਕ ਟੌਪ ਮਾਡਲ ਦੀ ਜਿਹੜੀ ਐਕਟਿਵਾ ਹੈ ਉਹ ਦਿੱਤੀ ਜਾਊਗੀ ਤੇ 21-21 ਹਜ਼ਾਰ ਰੁਪਈਆ ਜਿਹੜਾ ਡੰਕਿੰਗ ਕੰਪੀਟੀਸ਼ਨ ਤੇ 3 ਪੁਆਇੰਟਰ ਦੇ ਵਿੱਚ ਫਸਟ ਆਊਗਾ ਉਹਨਾਂ ਨੂੰ।
ਤੇ ਸਰ, ਮੈਸੇਜ ਦੇਣਾ ਚਾਹੁੰਦੇ ਹੋ ਆਮ ਪਬਲਿਕ ਨੂੰ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨਸ਼ਿਆਂ ਨਾਲ ਚੱਲ ਰਹੇ?
ਦੇਖੋ, ਮੈਂ ਰਿਕੁਐਸਟ ਕਰੂੰਗਾ ਈਵਨ ਸਾਰੇ ਜਿੰਨੇ ਪੇਰੈਂਟਸ ਨੇ ਕਿ ਆਪਣੇ ਬੱਚਿਆਂ ਨੂੰ ਜਿਹੜਾ ਉਹ ਇਹ ਜ਼ਰੂਰ ਦਿਖਾਓ ਟੂਰਨਾਮੈਂਟ। ਬੱਚੇ ਜੋ ਦੇਖਦੇ ਨੇ, ਉਹ ਫੋਲੋ ਕਰਦੇ ਨੇ। ਸੋ ਇਸ ਕਰਕੇ ਉਹਨਾਂ ਨੂੰ ਦਿਖਾਉਣਾ ਜ਼ਰੂਰੀ ਹੈ ਤਾਂ ਕਿ ਬੱਚਾ ਜਿਹੜਾ ਆਪਣੀ ਜਿਹੜੀ ਉਹਦੀ ਐਨਰਜੀ ਹੈ, ਉਹਨੂੰ ਸਹੀ ਅਸੀਂ ਚੈਨਲਾਈਜ਼ ਕਰਾਂਗੇ ਤੇ ਉਹ ਅੱਗੇ ਵਧੂਗਾ। ਗਰਾਊਂਡ 'ਚ ਜਾ ਕੇ ਬਹੁਤ ਕੁਝ ਬੱਚਾ ਸਿੱਖਦਾ ਹੈ ਤੇ ਜੇ ਪੜ੍ਹਾਈ ਤੇ ਖੇਡਾਂ ਦਾ ਜਿਹੜਾ ਸੁਮੇਲ ਹੋ ਜਾਏ ਤੇ ਬੰਦਾ ਕਦੇ ਕੋਈ ਕਾਰਨ ਨਹੀਂ ਹੈ ਕਿ ਜ਼ਿੰਦਗੀ 'ਚ ਫੇਲ ਹੋ ਜਾਊਗਾ। ਸੋ
ਕਿਸ ਤਰ੍ਹਾਂ ਦੇ ਸਰ ਪਲੇਅਰ ਜਿਹੜੇ ਆ ਰਹੇ ਨੇ ਹੈਗੇ?
ਸਾਰੇ ਜਿਹੜੇ ਇੰਟਰਨੈਸ਼ਨਲ ਪਲੇਅਰ ਨੇ, ਸਾਬਕਾ ਕਈ ਇੰਟਰਨੈਸ਼ਨਲ ਨੇ ਔਰ ਕਈ ਕਰੰਟ ਇੰਟਰਨੈਸ਼ਨਲ ਨੇ, ਔਰ ਇਹ ਦੋ ਕੁ ਪਲੇਅਰ ਤੇ ਜਿਹੜੇ NBA ਤੱਕ ਜਾ ਚੁੱਕੇ ਆ, ਉਹ ਸਾਰੇ ਜਿਹੜੇ ਨੇ ਇੱਥੇ ਪਾਰਟਿਸਿਪੇਟ ਕਰਨਗੇ।
ਠੀਕ।